ਫੇਸਬੁੱਕ ਤੇ ਕੀਤਾ ਤੁਹਾਡਾ ਸਿਰਫ ਇੱਕ ਕਮੈਂਟ ਹੀ ਤੁਹਾਡੇ ਮਹੀਨਿਆਂ ਜਾਂ ਸਾਲਾਂ ਦੀ ਮਿਹਨਤ ਬਰਬਾਦ ਕਰ ਸਕਦਾ, ਜਿਹਦੇ ਨਾਲ ਤੁਹਾਡਾ ਪੇਜ ਜਾਂ ਪ੍ਰੋਫਾਈਲ ਬਿਲਕੁਲ ਹੀ ਖਤਮ ਹੋ ਸਕਦਾ। ਸੋ ਇਹਦਾ ਮੇਨ ਕਾਰਨ ਆ ਕਿ ਤੁਸੀਂ ਵੀਡੀਓ ਨੂੰ ਧਿਆਨ ਨਾਲ ਨਹੀਂ ਦੇਖਦੇ ਤੇ ਤੁਹਾਨੂੰ ਸਹੀ ਜਾਣਕਾਰੀ ਨਹੀਂ ਮਿਲ ਪਾਉਂਦੀ। ਤੇ ਬਹੁਤ ਸਾਰੇ ਲੋਕ ਵੀਡੀਓ ਦੇਖ ਕੇ ਇਹ ਵੀ ਕਹਿ ਦਿੰਦੇ ਨੇ ਕਿ ਐਂ ਕਿਵੇਂ ਹੋ ਸਕਦਾ, ਪਰ ਜਦ ਉਹਨਾਂ ਨਾਲ ਹੋ ਜਾਂਦਾ ਏ ਫਿਰ ਉਹ ਭੱਜੇ ਫਿਰਦੇ ਨੇ ਕਦੇ ਕਿਸੇ ਕੋਲ, ਕਦੇ ਕਿਸੇ ਕੋਲ ਕਿ ਸਾਡਾ ਪੇਜ ਜਾਂ ਪ੍ਰੋਫਾਈਲ ਠੀਕ ਕਰ ਦਿਓ, ਤੇ ਫਿਰ ਉਹ ਪੈਸੇ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ। ਸੋ ਇਸ ਲਈ ਵੀਡੀਓ ਹਮੇਸ਼ਾ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਦਾ ਪਤਾ ਲੱਗ ਸਕੇ। ਸੋ ਅੱਜ ਦੀ ਵੀਡੀਓ ਵਿੱਚ ਜੋ ਤੁਹਾਨੂੰ ਸਿੱਖਣ ਨੂੰ ਮਿਲਣਾ ਹੈ, ਤੁਸੀਂ ਉਸ ਨੂੰ ਠੀਕ ਕਰਾਉਣ ਲਈ ਲੋਕਾਂ ਨੂੰ ਹਜ਼ਾਰਾਂ ਰੁਪਇਆ ਦੇਣ ਨੂੰ ਤਿਆਰ ਹੋ ਜਾਂਦੇ ਹੋ। ਤੁਸੀਂ ਸਾਈਡ ਤੇ ਦੇਖ ਸਕਦੇ ਹੋ ਮੇਰਾ ਇੱਕ ਪੇਜ ਓਪਨ ਕਰਿਆ ਹੋਇਆ ਤੇ ਇਸ ਪੇਜ ਤੇ ਇੱਕ ਇਸ਼ੂ ਲੱਗਿਆ ਹੋਇਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ "Your recommendation are suspended", ਤੇ ਉਸ ਤੋਂ ਹੇਠਾਂ ਤੁਸੀਂ ਦੇਖ ਸਕਦੇ ਹੋ ਇਸ਼ੂ ਦੇ ਵਿੱਚ ਕੀ ਲਿਖਿਆ ਹੋਇਆ,
"Your page broke some rule."
ਸੋ ਇਸ ਵੀਰ ਨੇ ਆਪਣਾ ਪੇਜ ਜਿਸ ਨੂੰ ਦਿਖਾਇਆ ਸੀ, ਉਹਨੇ ਬਿਨਾਂ ਦੇਖੇ ਹੀ ਫਾਈਂਡ ਆਊਟ ਮੋਰ ਤੇ ਕਲਿੱਕ ਕਰਕੇ ਰਿਕੁਐਸਟ ਰਿਵਿਊ ਵਾਲੇ ਆਪਸ਼ਨ ਤੇ ਕਲਿੱਕ ਕਰਤਾ ਤੇ ਜਿਸ ਦੇ ਕਾਰਨ ਇਸ ਦੀ ਜਿਹੜੀ ਰਿਕੁਐਸਟ ਸੀ ਉਹ ਐਕਸੈਪਟ ਨਹੀਂ ਹੋਈ। ਫੇਸਬੁੱਕ ਨੇ ਸਾਫ਼ ਇਨਕਾਰ ਕਰ ਦਿੱਤਾ ਰਿਕਮੈਂਡੇਸ਼ਨ ਔਨ ਕਰਨ ਤੋਂ। ਸੋ ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਤੁਹਾਡਾ ਇੱਕ ਕਮੈਂਟ ਹੀ ਤੁਹਾਡੇ ਪੇਜ ਜਾਂ ਪ੍ਰੋਫਾਈਲ ਨੂੰ ਬਿਲਕੁਲ ਹੀ ਖਤਮ ਕਰ ਸਕਦਾ, ਸੋ ਉਸੇ ਤਰ੍ਹਾਂ ਇਸ ਵੀਰ ਨਾਲ ਹੋਇਆ। ਸੋ ਇਸ ਪੇਜ ਦੇ ਉੱਤੇ 10,000 ਤੋਂ ਪਲੱਸ ਫਾਲੋਅਰ ਸੀ ਤੇ ਕੰਟੈਂਟ ਮੋਨੇਟਾਈਜੇਸ਼ਨ ਟੂਲ ਵੀ ਮਿਲਿਆ ਹੋਇਆ ਸੀ ਤੇ ਇਸ ਵੀਰ ਨੇ ਫੇਸਬੁੱਕ ਤੋਂ ਤਿੰਨ ਪੇਮੈਂਟਾਂ ਵੀ ਲੈ ਲਈਆਂ ਸੀ, ਪਰ ਹੁਣ ਡੇਢ ਮਹੀਨੇ ਤੋਂ ਇਹ ਵੀਰ ਨੂੰ ਇਹ ਵਾਲਾ ਇਸ਼ੂ ਲੱਗਿਆ ਹੋਇਆ ਏ। ਸੋ ਮੈਂ ਹੁਣ ਤੁਹਾਨੂੰ ਇਹ ਦੱਸਦਾ ਕਿ ਇਸ ਇਸ਼ੂ ਦੇ ਆਉਣ ਦਾ ਕਾਰਨ ਕੀ ਆ, ਤਾਂ ਕਿ ਤੁਸੀਂ ਵੀ ਇਸ ਤੋਂ ਬਚ ਸਕੋ। ਜੇ ਤੁਹਾਨੂੰ ਆਇਆ ਏ ਤਾਂ ਤੁਸੀਂ ਆਪਣੇ ਆਪ ਹੀ ਇਸ ਨੂੰ ਠੀਕ ਕਰ ਸਕੋ। ਦਰਅਸਲ ਇਸ ਪੇਜ ਤੋਂ ਇੱਕ ਹੀ ਗਲਤੀ ਬਾਰ-ਬਾਰ ਹੋ ਰਹੀ ਸੀ। ਇਹ ਪੇਜ ਵਾਲਾ ਵੀਰ ਕੀ ਕਰਦਾ ਸੀ ਕਿ ਇਹ ਕਿਸੇ ਹੋਰ ਦੀ ਵੀਡੀਓ, ਰੀਲ, ਪੋਸਟ ਦੇ ਹੇਠਾਂ ਜਾ ਕੇ ਕਮੈਂਟ ਕਰ ਦਿੰਦਾ ਸੀ, ਜਿਹਦੇ ਵਿੱਚ ਇਹ ਲਿਖਦਾ ਸੀ ਕਿ ਤੁਸੀਂ ਮੈਨੂੰ ਫੋਲੋ ਕਰੋ ਤੇ ਮੈਂ ਤੁਹਾਨੂੰ ਬੈਕ ਫੋਲੋ ਕਰੂੰਗਾ, ਜਾਂ ਫਿਰ ਇਹ ਲਿਖ ਦਿੰਦਾ ਸੀ ਕਿ ਜੇ ਕਿਸੇ ਨੂੰ ਸਟਾਰ ਚਾਹੀਦਾ ਏ ਤਾਂ ਮੇਰੇ ਪੇਜ ਨੂੰ ਫੋਲੋ ਕਰਕੇ ਕਮੈਂਟ ਕਰੋ, ਮੈਂ ਉਸ ਨੂੰ ਸਟਾਰ ਭੇਜਾਂਗਾ। ਸੋ ਬਹੁਤ ਸਾਰੀਆਂ ਪੋਸਟਾਂ, ਵੀਡੀਓ, ਰੀਲਾਂ ਥੱਲੇ ਇਹ ਵੀਰ ਨੇ ਇਹੀ ਕਮੈਂਟ ਬਾਰ-ਬਾਰ ਕੀਤੇ, ਜਿਹਦੇ ਕਰਕੇ ਇਸ ਦੀ ਜਿਹੜੀ ਰੈਕਮੈਂਡੇਸ਼ਨ ਆ ਉਹ ਫੇਸਬੁੱਕ ਵੱਲੋਂ ਸਸਪੈਂਡ ਕਰ ਦਿੱਤੀ ਗਈ। ਸੋ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜੇ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋ ਤਾਂ ਉਹਨਾਂ ਨੂੰ ਅੱਜ ਹੀ ਬੰਦ ਕਰ ਦਿਓ, ਨਹੀਂ ਤੁਹਾਡਾ ਪੇਜ ਜਾਂ ਪ੍ਰੋਫਾਈਲ ਬਿਲਕੁਲ ਹੀ ਖਤਮ ਹੋ ਜਾਣਾ ਹੈ। ਪਰ ਤੁਸੀਂ ਇਹਨਾਂ ਗੱਲਾਂ ਵਿੱਚ ਧਿਆਨ ਹੀ ਨਹੀਂ ਦਿੰਦੇ, ਸਗੋਂ ਤੁਸੀਂ ਕੀ ਕਰਦੇ ਹੋ, ਤੁਸੀਂ ਵੀਡੀਓ, ਫੋਟੋ ਜਾਂ ਰੀਲ ਥੱਲੇ ਜਾ ਕੇ ਇੱਕ ਦਿਨ ਦੇ ਵਿੱਚ 10-10, 20-20 ਵਾਰ ਇਹ ਵਾਲੇ ਕਮੈਂਟ ਕਰਦੇ ਹੋ ਕਿ ਸਾਨੂੰ ਫੋਲੋ ਕਰ ਲਓ, ਅਸੀਂ ਤੁਹਾਨੂੰ ਫੋਲੋ ਬੈਕ ਕਰਾਂਗੇ, ਜਾਂ ਤੁਹਾਨੂੰ ਸਟਾਰ ਚਾਹੀਦੇ ਨੇ ਤਾਂ ਸਾਨੂੰ ਫੋਲੋ ਕਰ ਲਓ। ਸੋ ਇਹ ਵਾਲੇ ਜਿਹੜੇ ਕਮੈਂਟ ਨੇ ਇਹ ਸਪੈਮ ਦੇ ਵਿੱਚ ਕਾਊਂਟ ਹੋ ਜਾਂਦੇ ਨੇ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਕਿ ਜੇ ਤੁਹਾਡਾ ਪੇਜ ਜਾਂ ਪ੍ਰੋਫਾਈਲ ਵਧੀਆ ਚੱਲਦਾ ਏ ਤਾਂ ਫਾਲੋਅਰ ਵਧਾਉਣ ਦੇ ਚੱਕਰਾਂ ਦੇ ਵਿੱਚ ਤੁਸੀਂ ਇਹੋ ਜਿਹੀ ਗਲਤੀ ਨਾ ਕਰੋ। ਸਿਰਫ ਤੁਸੀਂ ਆਪਣੇ ਕੰਟੈਂਟ ਤੇ ਫੋਕਸ ਕਰੋ ਜੇ ਤੁਸੀਂ ਫੇਸਬੁੱਕ ਤੋਂ ਕੁਝ ਲੈਣਾ ਚਾਹੁੰਦੇ ਹੋ। ਸੋ ਹਮੇਸ਼ਾ ਜਦੋਂ ਵੀ ਕੋਈ ਇਸ਼ੂ ਲੱਗਦਾ ਏ, ਤੁਸੀਂ ਉਸ ਦੀ ਜੜ ਤੱਕ ਜਾਇਆ ਕਰੋ, ਦੇਖਿਆ ਕਰੋ ਕਿ ਇਸ਼ੂ ਲੱਗਦਾ ਕਿਉਂ ਆ, ਕਿਉਂਕਿ ਬਹੁਤ ਸਾਰੇ ਲੋਕ ਐਵੇਂ ਹੀ ਹਵਾ 'ਚ ਗੱਲਾਂ ਕਰੀ ਜਾਂਦੇ ਨੇ, ਮੈਂ ਤੁਹਾਡੇ ਪੇਜ ਤੋਂ ਇਸ਼ੂ ਠੀਕ ਕਰ ਦੂੰ, ਮੈਂ ਤੁਹਾਨੂੰ ਕੰਟੈਂਟ ਮੋਨੇਟਾਈਜੇਸ਼ਨ ਦਵਾ ਦੂੰਗਾ ਜਾਂ ਮੈਂ ਤੁਹਾਡੇ ਫੋਲੋਅਰ ਵਧਵਾ ਦੂੰਗਾ। ਸੋ ਇਹੋ ਜਿਹੇ ਚੱਕਰਾਂ ਤੋਂ ਬਚੋ, ਤੁਸੀਂ ਆਪਣੇ ਤੇ ਵਿਸ਼ਵਾਸ ਰੱਖੋ ਜੇ ਤੁਸੀਂ ਫੇਸਬੁੱਕ ਤੋਂ ਕੁਝ ਲੈਣਾ ਚਾਹੁੰਦੇ ਹੋ, ਕਿਉਂਕਿ ਫੇਸਬੁੱਕ ਹੁਣ ਤੁਹਾਡੇ ਪੇਜ ਜਾਂ ਪ੍ਰੋਫਾਈਲ ਦੇ ਵਿੱਚ ਸਿਰਫ ਤੁਹਾਡਾ ਕੰਟੈਂਟ ਦੇਖਦਾ ਹੈ। ਜੇ ਤੁਸੀਂ ਕੰਟੈਂਟ ਸਹੀ ਰੱਖਦੇ ਹੋ ਤੇ ਫੇਸਬੁੱਕ ਦੀ ਸਾਰੀ ਪਾਲਿਸੀ ਨੂੰ ਫੋਲੋ ਕਰਦੇ ਹੋ, ਗਾਈਡਲਾਈਨ ਦੇ ਮੁਤਾਬਿਕ ਚੱਲਦੇ ਹੋ, ਤਾਂ ਤੁਹਾਨੂੰ ਆਟੋਮੈਟਿਕਲੀ ਕੰਟੈਂਟ ਮੋਨੇਟਾਈਜੇਸ਼ਨ ਵੀ ਮਿਲ ਜਾਂਦਾ, ਅਰਨਿੰਗ ਵੀ ਹੋਣ ਲੱਗ ਜਾਂਦੀ ਹੈ ਤੇ ਤੁਹਾਡੀ ਰੀਚ ਵੀ ਵਧਣ ਲੱਗ ਜਾਂਦੀ ਹੈ ਤੇ ਫੋਲੋਅਰ ਵੀ ਵਧਣ ਲੱਗ ਜਾਂਦੇ ਨੇ। ਸੋ ਜੇ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੈਸੇਂਜਰ ਵਿੱਚ ਮੈਸੇਜ ਕਰਿਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।